Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਵਰਕਸ਼ੀਟ ਕਰਾਂਗੇ, ਠੀਕ ਹੈ? ਅਭਿਆਸ ਸ਼ੀਟ ਜਿਹਨੂੰ ਕਹਿੰਦੇ ਅਸੀਂ, ਠੀਕ ਹੈ? Now let's start. ਪੈਰਾ ਪੜ੍ਹ ਕੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਯਾਨੀ ਕਿ ਸ਼ੋਰਟ ਕੁਐਸਚਨ ਦਿੱਤੇ ਆ, ਪੈਰੇ ਵਿੱਚੋਂ ਹੀ ਅਸੀਂ ਉਹਦੇ ਆਨਸਰ ਲਿਖਣੇ ਆ, ਠੀਕ ਹੈ? ਇੱਕ ਦਿਨ ਲੋਮੜੀ ਨੂੰ ਬਹੁਤ ਭੁੱਖ ਲੱਗੀ। ਉਸਨੇ ਇੱਕ ਬਾਗ ਵਿੱਚ ਅੰਗੂਰਾਂ ਦੀ ਵੇਲਾਂ ਲਟਕਦੀਆਂ ਵੇਖੀਆਂ। ਉਹ ਅੰਗੂਰਾਂ ਨੂੰ ਖਾਣ ਲਈ ਛਾਲਾਂ ਮਾਰਨ ਲੱਗ ਪਈ, ਪਰ ਅੰਗੂਰ ਬਹੁਤ ਉੱਚੇ ਸਨ, ਉਹ ਉਹਨਾਂ ਤੱਕ ਨਾ ਪਹੁੰਚ ਸਕੀ। ਲੋਮੜੀ ਕਹਿਣ ਲੱਗੀ, "ਅੰਗੂਰ ਖੱਟੇ ਹਨ।" ਇਹ ਇੱਕ ਪੈਰਾ ਦਿੱਤਾ, ਚਲਾਕ ਲੋਮੜੀ ਕਹਾਣੀ ਹੈ, ਇਹ ਤੁਹਾਨੂੰ ਕਰਵਾਈ ਵੀ ਹੈ, ਠੀਕ ਹੈ? ਉਹਦੇ ਵਿੱਚੋਂ ਪੈਰਾ ਦਿੱਤਾ। ਹੁਣ ਅਸੀਂ ਆਨਸਰ ਦੇਣੇ ਆ। ਲੋਮੜੀ ਨੂੰ ਕੀ ਲੱਗੀ ਸੀ? ਭੁੱਖ ਲੱਗੀ ਸੀ, ਗਰਮੀ ਲੱਗੀ ਹੈ, ਪਿਆਸ? ਲੋਮੜੀ ਨੂੰ ਕੀ ਲੱਗੀ ਸੀ? ਪਿਆਸ ਲੱਗੀ ਸੀ, ਠੀਕ ਹੈ? ਸੌਰੀ, ਪਿਆਸ ਨਹੀਂ, ਭੁੱਖ ਲੱਗੀ ਸੀ। ਗਰਮੀ 'ਚ ਵੀ ਰੋਂਗ ਆਏਗਾ ਤੇ ਪਿਆਸ 'ਚ ਵੀ ਰੋਂਗ ਆਏਗਾ, ਠੀਕ ਹੈ? ਇੱਕ ਦਿਨ ਲੋਮੜੀ ਨੂੰ ਬਹੁਤ ਭੁੱਖ ਲੱਗੀ ਸੀ, ਪਹਿਲੀ ਲਾਈਨ 'ਚ ਇਹਦਾ ਆਨਸਰ ਆ ਗਿਆ। ਲੋਮੜੀ ਅੰਗੂਰਾਂ ਨੂੰ ਖਾਣ ਲਈ ਕੀ ਮਾਰਨ ਲੱਗੀ? ਡੰਡੇ, ਛਾਲਾਂ ਜਾਂ ਵੱਟੇ? ਡੰਡਾ ਲੋਮੜੀ ਫੜ ਨਹੀਂ ਸਕਦੀ, ਨਾ ਹੀ ਵੱਟੇ। ਕੀ ਆਏਗੀ? ਉਹ ਛਾਲਾਂ ਮਾਰਨ ਲੱਗ ਪਈ, ਠੀਕ ਹੈ? ਅੰਗੂਰ ਬਹੁਤ ਡੈਸ਼ ਸਨ, ਨੀਵੇਂ, ਗੰਦੇ ਜਾਂ ਉੱਚੇ? ਅੰਗੂਰ ਕੀ ਹੈਗੇ ਸੀ? ਉੱਥੇ ਉਹਨੇ ਦੱਸਿਆ ਨਾ, ਉਹ ਅੰਗੂਰਾਂ ਨੂੰ ਖਾਣ ਲਈ ਛਾਲਾਂ ਮਾਰਨ ਲੱਗ ਪਈ, ਪਰ ਅੰਗੂਰ ਬਹੁਤ ਉੱਚੇ ਸਨ, ਉੱਚੇ ਸਨ, ਠੀਕ ਹੈ? ਇੱਥੇ ਆਏਗਾ ਉੱਚੇ। ਨੈਕਸਟ ਹੈ, ਲੋਮੜੀ ਅੰਗੂਰਾਂ ਨੂੰ ਕੀ ਕਹਿਣ ਲੱਗੀ? ਖੱਟੇ। ਮਿੱਠੇ ਨਹੀਂ ਕਿਹਾ ਉਹਨੇ, ਕੌੜੇ ਵੀ ਨਹੀਂ ਕਿਹਾ, ਉਹ ਕਹਿੰਦੀ ਖੱਟੇ ਆ। ਕਿਸ ਨੂੰ ਭੁੱਖ ਲੱਗੀ ਸੀ? ਸ਼ੇਰ, ਹਾਥੀ ਜਾਂ ਲੂੰਬੜੀ ਨੂੰ? ਲੂੰਬੜੀ ਨੂੰ, ਠੀਕ ਹੈ? ਕਈ ਇੱਥੇ ਆਪਸ਼ਨ ਦਿੱਤੇ ਆ, ਜਾਂ ਤੇ ਤੁਹਾਨੂੰ ਸਿੱਧੇ ਆਨਸਰ ਆਣ, ਅੰਗੂਰ ਬਹੁਤ ਸਨ, ਡੈਸ਼ ਲਿਖਿਆ ਹੋਏਗਾ, ਤੁਸੀਂ ਸਿੱਧੇ ਆਨਸਰ ਦੇਣੇ। ਕਈ ਵਾਰੀ ਆਪਸ਼ਨ ਵੀ ਦਿੱਤੇ ਹੋਣਗੇ, ਠੀਕ ਹੈ? ਲੋਮੜੀ ਅੰਗੂਰਾਂ ਨੂੰ ਕੀ ਕਹਿਣ ਲੱਗੀ? ਸਿੱਧਾ ਤੁਸੀਂ ਉੱਥੇ ਖੱਟੇ ਲਿਖੋਗੇ। ਨੈਕਸਟ ਹੈ, ਵਚਨ ਬਦਲੋ। ਤਾਰ, ਤਾਰ ਦਾ ਆਏਗਾ ਤਾਰੇ, ਠੀਕ ਹੈ? ਨੈਕਸਟ ਹੈ ਕਰੇਲਾ, ਕਰੇਲੇ, ਠੀਕ ਹੈ? ਨੈਕਸਟ ਰਾਜਾ, ਰਾਜਾ ਦਾ ਆਏਗਾ ਰਾਣੀ। ਨੈਕਸਟ ਤਾਇਆ, ਤਾਈ, ठीक है? मैंने रेड पेन से लिख दिया, आपने तो पेंसिल से डन करना है। ਨੈਕਸਟ ਹੈ, ਸ਼ਬਦ ਪੂਰੇ ਕਰੋ। ਤੱਤੇ ਨੂੰ ਸਿਹਾਰੀ ਡੈਸ਼ ਲੱਲੇ ਨੂੰ ਬਿਹਾਰੀ, ਕੀ ਆਏਗਾ? ਤਿਤਲੀ।
ਨੈਕਸਟ ਹੈ, ਡੈਸ਼ ਮੰਮੇ ਨੂੰ ਕੰਨਾ ਲੱਲਾ, ਰੁਮਾਲ। ਠੀਕ ਹੈ, ਨੈਕਸਟ ਆਏਗਾ ਪੇਪਰ 'ਚ, ਤਸਵੀਰਾਂ ਬਣਾਓ ਪੌੜੀ ਦੀ, ਰੁੱਖ ਦੀ। ਤੁਹਾਨੂੰ ਕੋਈ ਵੀ ਆ ਸਕਦੀ, ਬਾਂਦਰ ਦੀ, ਅੰਗੂਰ ਦੀ, ਕੋਈ ਵੀ ਪਿਕਚਰ ਆ ਸਕਦੀ, ਤੁਸੀਂ ਬਣਾਉਣੀ ਹੈ, ਠੀਕ ਹੈ। ਤਸਵੀਰਾਂ ਦੇ ਨਾਂ ਲਿਖੋ ਅਤੇ ਇੱਕ ਪਿਕਚਰ ਦਿੱਤੀ ਹੋਏਗੀ, ਇੱਕ ਜਾਂ ਦੋ ਜਾਂ ਤਿੰਨ, ਉਹ 'ਤੇ ਤੁਸੀਂ ਨਾਂ ਲਿਖਣੇ ਆ। ਦਿਨ ਦੀ ਹੈ ਤੇ ਇਹ ਗੇਂਦ ਹੈ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਟਿੱਪੀ ਲਗਾ, ਲਗਾ ਅੱਖਰ ਲਗਾ ਕੇ ਕੋਈ ਸਰੀਰ ਦੇ ਤਿੰਨ ਅੰਗਾਂ ਦੇ ਨਾਂ। ਜਿੱਥੇ ਟਿੱਪੀ ਲੱਗੀ ਹੋਏ, ਤੇ ਟਿੱਪੀ ਕਿਹੜੀ ਹੁੰਦੀ? ਜਿਹੜੀ ਇਹ ਵਾਲੀ ਹੈ, ਉਹਨੂੰ ਕਹਿੰਦੇ ਟਿੱਪੀ, ਉੱਪਰ ਲੱਗੀ ਹੈ ਨਾ, ਦੰਦ, ਕੰਨ ਤੇ ਮੂੰਹ। ਨੈਕਸਟ ਹੈ, ਸੋਮਵਾਰ ਤੇ ਬੁੱਧਵਾਰ ਵਿੱਚ ਕਿਹੜਾ ਦਿਨ ਆਉਂਦਾ ਹੈ? ਸੋਮਵਾਰ, ਫਿਰ ਮੰਗਲਵਾਰ, ਫਿਰ ਬੁੱਧਵਾਰ। ਠੀਕ ਹੈ, ਬਿਟਵੀਨ, ਜਿਵੇਂ ਅਸੀਂ ਮੈਥ ਦੇ ਸਮਸ ਕਰਦੇ ਨਾ, what come after, before, between, between में आता, दोनों के बीच में आता ਮੰਗਲਵਾਰ। ਹੋਲੀ ਦਾ ਤਿਉਹਾਰ ਕਿਹੜੇ ਮਹੀਨੇ ਆਉਂਦਾ ਹੈ? ਹੋਲੀ ਦਾ ਤਿਉਹਾਰ ਮਾਰਚ ਦੇ ਮਹੀਨੇ ਆਉਂਦਾ ਹੈ। ਔਂਕੜ ਦੀ ਮਾਤਰਾ ਲਗਾ ਕੇ ਕੋਈ ਦੋ ਦਿਨਾਂ ਦੇ ਨਾਂ। ਔਂਕੜ ਦੀ ਮਾਤਰਾ ਹੁੰਦੀ ਜਿਹੜੀ ਆ ਨੀਚੇ, ਇਹ ਦੁਲੈਂਕੜ ਹੈ, ਇਹ ਔਂਕੜ ਹੈ। ਸ਼ੁੱਕਰਵਾਰ ਤੇ ਬੁੱਧਵਾਰ। ਸਰੀਰ ਦੇ ਕੋਈ ਚਾਰ ਅੰਗਾਂ ਦੇ ਨਾਂ ਲਿਖੋ, ਕੋਈ ਵੀ ਲਿਖ ਸਕਦੇ ਹੋ ਤੁਸੀਂ, ਠੀਕ ਹੈ। ਅੱਖ, ਨੱਕ, ਕੰਨ, ਮੂੰਹ, ਜੀਭ, ਗਰਦਨ, ਕੁਛ ਵੀ। ਜੁਲਾਈ ਤੋਂ ਪਹਿਲਾਂ ਕਿਹੜਾ ਮਹੀਨਾ ਆਉਂਦਾ ਹੈ? ਜੂਨ। ਐਂਡ ਨੈਕਸਟ, ਦੁਲੈਂਕੜ ਦੀ ਮਾਤਰਾ ਲਗਾ ਕੇ ਕੋਈ ਦੋ ਸ਼ਬਦ ਲਿਖੋ। ਦੁਲੈਂਕੜ ਦੀ ਹੁੰਦੀ ਜਿਹੜੀ ਹੈ ਦੋ, ਹੁਣੇ ਮੈਂ ਇੱਥੇ ਦੱਸਿਆ ਨਾ, ਔਂਕੜ, ਔਂਕੜ ਇਹ ਵਾਲੀ ਤੇ ਦੁਲੈਂਕੜ ਇਹ ਵਾਲੀ। ਦੁਲੈਂਕੜ ਦੀ ਮਾਤਰਾ ਲਗਾ ਕੇ ਸੂਰਜ, ਮੂੰਹ, ਕੋਈ ਵੀ ਅਸੀਂ ਵਰਡ, ਜੂਨ ਵੀ ਆ ਸਕਦਾ ਹੈ। ਅੱਧਕ ਲੱਗਾ ਅੱਖਰ ਵਾਲੇ ਦੋ ਸ਼ਬਦ ਲਿਖੋ, ਜਿਹਦੇ ਉੱਤੇ ਅੱਧਕ ਲੱਗਾ ਹੋਏ, ਇਹ ਹੁੰਦਾ ਅੱਧਕ। ਪੁੱਤਰ, ਸ਼ਸ਼ੀ, ਸੱਸ ਵੀ ਆ ਸਕਦਾ, ਕੁਛ ਵੀ ਤੁਸੀਂ ਲਿਖ ਸਕਦੇ ਹੋ, ਠੀਕ ਹੈ। ਇਹ ਮਾਤਰਾ ਵਾ। ਜਿਵੇਂ ਤੁਹਾਨੂੰ ਪੇਪਰ 'ਚ ਆਣਾ ਹੈ, ਲਿੰਗ, ਵਚਨ, ਮਾਤਰਾ, ਲਗਾ ਅੱਖਰ, ਮਹੀਨਿਆਂ, ਦਿਨਾਂ ਦੇ ਨਾਂ, ਜਿਹੜੇ ਕੁਐਸਚਨਸ ਵਗੈਰਾ ਕਰਵਾਏ, ਉਹ 'ਚੋਂ ਕੰਪਲੀਟ ਆਏਗਾ, ਠੀਕ ਹੈ। ਮਸਟ ਆਈਡੀਆ ਹੈਗਾ, ਐਵੇਂ ਪੇਪਰ ਤੁਹਾਨੂੰ ਆ ਸਕਦਾ ਹੈ, ਠੀਕ ਹੈ। ਕਾਪੀ 'ਚ ਨੋਟ ਕਰਨੀ ਹੈ ਵਰਕਸ਼ੀਟ।